bikrammajithia ਜਦੋਂ ਤੋਂ ਜੇਲ੍ਹ 'ਚ ਬੰਦ ਨੇ, ਕਾਫੀ ਸਾਰੀ ਕੰਟਰੋਵਰਸੀ ਜਿਹੜੀ ਹੈ ਚੱਲ ਰਹੀ ਹੈ। ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਮਿਲਣ ਗਏ ਸੀਗੇ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। bikrammajithia ਦੇ ਨਾਲ ਜੋ ਹੋ ਰਿਹਾ, ਸੁਖਪਾਲ ਸਿੰਘ ਖਹਿਰਾ ਦੇ ਨਾਲ ਜੋ ਹੋ ਰਿਹਾ, ਇਹਨਾਂ ਦੋਹਾਂ ਦੀਆਂ ਪਾਰਟੀਆਂ ਦੀ ਲੀਡਰਸ਼ਿਪ ਉਸ ਤਰ੍ਹਾਂ ਨਹੀਂ ਬੋਲ ਰਹੀ ਜਿਸ ਤਰ੍ਹਾਂ ਉਹਨਾਂ ਨੂੰ ਬੋਲਣਾ ਚਾਹੀਦਾ। ਪ੍ਰਤਾਪ ਸਿੰਘ ਬਾਜਵਾ ਹੋਏ, ਚਰਨਜੀਤ ਚੰਨੀ ਹੋਏ, ਰਾਜਾ ਵੜਿੰਗ ਹੋਏ, ਪਤਾ ਨਹੀਂ ਤਾਂ ਇਹ ਸਰਕਾਰ ਤੋਂ ਡਰੇ ਹੋਏ ਆ ਜਾਂ ਮੁੱਖ ਮੰਤਰੀ ਤੋਂ ਡਰੇ ਹੋਏ ਆ। ਇਹਦੇ ਨਾਲ ਆਮ ਲੋਕਾਂ ਨੂੰ ਸਿੱਧਾ ਫਾਇਦਾ ਹੋਇਆ ਹੈ ਨਾ। ਜਿਵੇਂ ਦੁੱਧ ਦਾ ਰੇਟ ਘੱਟ ਗਿਆ, ਵਿਰੋਧੀ ਧਿਰਾਂ ਹੈ ਜਾਂ ਕੁਝ ਲੋਕਾਂ ਦਾ ਇਹ ਮੰਨਣਾ ਹੈ ਕਿ ਉਹ ਤਾਂ 8 ਸਾਲ ਤੋਂ ਇਹ ਰੌਲਾ ਪਾ ਰਹੇ ਸੀ, ਗੱਬਰ ਸਿੰਘ ਟੈਕਸ ਕਹਿ ਰਹੇ ਸੀਗੇ ਰਾਹੁਲ ਗਾਂਧੀ।
ਜੀ ਬਿਲਕੁਲ।
ਚੈਨਲਾਂ ਨੂੰ ਕਿਹਾ ਗਿਆ ਕਿ ਤੁਸੀਂ ਉਰਦੂ ਦੇ ਸ਼ਬਦਾਂ ਦੀ ਵਰਤੋਂ ਜਿਹੜੀ ਆ ਉਹ ਨਾ ਕਰੋ, ਹੈ ਨਾ। ਸੋ ਵੈਸੇ ਤਾਂ ਜਿਹੜਾ ਲੈਟਰ ਹੈ ਉਹ 6 ਲਾਈਨਾਂ ਦਾ ਲੈਟਰ ਹੈ, 5 ਕਿ 6, 5 5.5 ਲਾਈਨਾਂ ਦਾ ਲੈਟਰ ਹੈ, ਉਹਦੇ 'ਚ 6 ਸ਼ਬਦ ਜਿਹੜੇ ਆ ਉਰਦੂ ਦੇ ਵਰਤੇ ਗਏ ਆ।
ਜੀ ਜੀ ਜੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਪੰਜਾਬ ਦੇ ਕਈ ਚਲੰਤ ਮੁੱਦਿਆਂ ਤੇ ਚਰਚਾ ਲੈ ਕੇ ਹਾਜ਼ਰ ਹੋਏ ਹਾਂ। ਸਾਰੀ ਚਰਚਾ ਦੇ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ।
ਸਰ, ਪੰਜਾਬ ਦੇ ਮੁੱਖ ਮੰਤਰੀ bhagwant mann ਜੀ ਨੇ ਅੱਜ ਜੋ 10 ਲੱਖ ਸਿਹਤ ਬੀਮਾ ਸਕੀਮ ਦਾ ਜੋ ਐਲਾਨ ਕੀਤਾ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਬੀਮਾ ਸਕੀਮ ਕੀ ਹੈ? ਕੀ ਇਸ ਦੇ ਸਿਆਸੀ ਮਾਇਨੇ ਵੀ ਹੋ ਸਕਦੇ ਨੇ?
ਬਿਲਕੁਲ, ਜਿਹੜੀ ਸਰਕਾਰ ਜਿਹੜੀ ਵੀ ਕੋਈ ਕਦਮ ਚੁੱਕਦੀ ਹੈ ਜਾਂ ਜਿਹੜਾ ਵੀ ਕੋਈ ਫੈਸਲਾ ਲੈਂਦੀ ਹੈ, ਉਸ ਦੇ ਜਿਹੜੇ ਹੈ ਦੋਵੇਂ ਤਰ੍ਹਾਂ ਦੇ ਜਿਹੜੇ ਅਰਥ ਹੁੰਦੇ ਆ।
ਜੀ।
ਸੋ ਪਹਿਲਾਂ ਜਿਹੜਾ ਮੁੱਖ ਮੰਤਰੀ ਨੇ ਅੱਜ ਐਲਾਨ ਕੀਤਾ, ਉਹਦੇ ਵਿੱਚ ਉਹਨਾਂ ਨੇ ਕਿਹਾ, ਵੈਸੇ ਤਾਂ ਐਲਾਨ ਇਹ ਪਹਿਲਾਂ ਹੋ ਗਿਆ ਸੀਗਾ, ਪਰ ਹੁਣ ਉਹਨਾਂ ਨੇ ਕਿਹਾ ਕਿ ਇਹਦੀ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਸ਼ੁਰੂ ਹੋ ਰਹੀ ਹੈ।
ਜੀ ਬਿਲਕੁਲ।
ਸੋ ਇਹ ਬਰਨਾਲਾ ਔਰ ਤਰਨਤਾਰਨ ਦੋ ਜ਼ਿਲ੍ਹਿਆਂ ਤੋਂ ਇਹਦੀ ਰਜਿਸਟ੍ਰੇਸ਼ਨ ਸ਼ੁਰੂ ਹੋਏਗੀ। ਇਹਦੇ ਮੁਤਾਬਕ ਹਰ ਪਰਿਵਾਰ ਦਾ ਇੱਕ ਕਾਰਡ ਬਣੇਗਾ। ਉਸ ਦੇ ਵਿੱਚ ਮੈਂਬਰਾਂ ਦੀ ਕੋਈ ਗਿਣਤੀ ਦੀ ਸੀਮਾ ਨਹੀਂ ਹੈ। ਜੇ ਤੁਹਾਡੀ ਫੈਮਿਲੀ ਦੇ ਵਿੱਚ 4 ਲੋਕ ਨੇ ਤਾਂ ਚਾਰਾਂ ਦਾ ਉਹਦੇ ਵਿੱਚ ਨਾਂ ਆ ਜਾਏਗਾ, ਜੇ 5 ਨੇ ਤਾਂ ਪੰਜਾਂ ਦਾ, ਜੇ 6 ਨੇ ਤਾਂ ਛੇਵਾਂ ਦਾ, ਜੇ ਜੁਆਇੰਟ ਫੈਮਿਲੀ ਹੈ ਤਾਂ ਇੱਕ ਕਾਰਡ ਵੀ ਹੋ ਸਕਦਾ।
ਜੀ।
ਸੋ ਉਹਦੇ ਮੁਤਾਬਕ ਹਰ ਬੰਦੇ ਨੂੰ, ਪੰਜਾਬ ਦਾ ਜਿਹੜਾ ਵੀ ਨਾਗਰਿਕ ਹੈ, ਉਹਨੂੰ 10 ਲੱਖ ਦਾ ਉਹਦਾ ਇੱਕ ਤਰ੍ਹਾਂ ਦਾ ਕੈਸ਼ਲੈਸ ਬੀਮਾ ਹੋਏਗਾ।
ਜੀ।
ਸਾਰੇ ਹੀ ਸਰਕਾਰੀ ਹਸਪੀਟਲ ਔਰ 500 ਦੇ ਕਰੀਬ ਜਿਹੜੇ ਪ੍ਰਾਈਵੇਟ ਹਸਪੀਟਲ ਹੈ ਉਹਨਾਂ ਨੂੰ ਇਹਦੇ ਨਾਲ ਐਮਪੈਨਲ ਕੀਤਾ ਗਿਆ ਔਰ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ 1000 ਜਿਹੜਾ ਪ੍ਰਾਈਵੇਟ ਹਸਪੀਟਲ ਹੈ ਉਹਨੂੰ ਨਾਲ ਜੋੜਿਆ ਜਾਏਗਾ। ਸੋ ਇਹ ਕਿਉਂਕਿ ਪਹਿਲਾਂ ਇਹ ਐਲਾਨ ਕੀਤਾ ਸੀ ਕਿ ਸ਼ਾਇਦ 2 ਅਕਤੂਬਰ ਨੂੰ ਇਹਨੂੰ ਲਾਗੂ ਕੀਤਾ ਜਾਏਗਾ। ਸੋ ਉਹਦੀ ਰਜਿਸਟ੍ਰੇਸ਼ਨ, ਜਿਵੇਂ ਅੱਜ ਮੁੱਖ ਮੰਤਰੀ ਨੇ ਆਈਡੀਆ ਦਿੱਤਾ ਕਿ 10 ਕੁ ਦਿਨਾਂ ਦੇ ਵਿੱਚ, 10-12 ਦਿਨਾਂ ਦੇ ਵਿੱਚ ਇਹ ਦੋ ਜ਼ਿਲ੍ਹਿਆਂ ਦੀ ਰਜਿਸਟ੍ਰੇਸ਼ਨ ਪੂਰੀ ਹੋਏਗੀ ਤੇ ਉਹਦੇ ਵਿੱਚ ਉਹ ਤੋਂ ਬਾਅਦ ਜਿਸ ਤਰ੍ਹਾਂ ਜੇ ਕੋਈ ਫੀਡਬੈਕ ਵੀ ਆਉਂਦੀ ਹੈ ਨਵੀਂ ਰਜਿਸਟ੍ਰੇਸ਼ਨ ਵਾਸਤੇ, ਜਾਂ ਜਿਹੜਾ ਇਹ ਇੱਕ ਤਰ੍ਹਾਂ ਦੇ ਨਾਲ ਇਹ ਪਾਇਲਟ ਪ੍ਰੋਜੈਕਟ ਹੈ, ਤੇ ਉਹਦੀ ਜਿਹੜੀ ਫੀਡਬੈਕ ਦੇ ਆਧਾਰ ਤੇ ਫਿਰ ਪੂਰੀ ਤਰ੍ਹਾਂ ਸੋਧਾਂ ਕਰਕੇ ਸਾਰੇ ਪੰਜਾਬ ਦੇ ਵਿੱਚ ਇਹ ਸਕੀਮ ਲਾਗੂ ਕੀਤੀ ਜਾਏਗੀ। ਸੋ ਸਕੀਮ ਤਾਂ ਇਹ ਹੈ। ਦੂਜਾ ਜਿਹੜਾ ਤੁਸੀਂ ਸਿਆਸੀ ਮਾਇਨੇ ਦੀ ਇਹਦੀ ਗੱਲ ਕਰਦੇ ਹੋ, ਸਿਆਸੀ ਮਾਇਨੇ ਮੈਂ ਸਮਝਦਾ ਕਿ ਇਹ ਇੱਕ ਵੱਡਾ ਮਾਸਟਰ ਸਟ੍ਰੋਕ ਹੈ ਜਿਹਦੇ ਵਿੱਚ ਮੁੱਖ ਮੰਤਰੀ ਨੇ ਜਾਂ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਸਾਰੇ ਹੀ ਲੋਕਾਂ ਨੂੰ ਜਿਹੜਾ ਹੈ ਇਸ ਦਾ ਫਾਇਦਾ ਮਿਲੇਗਾ ਔਰ ਨੈਚੁਰਲੀ ਉਸ ਦਾ ਪੋਲੀਟੀਕਲ ਅਸਰ ਵੀ ਪਏਗਾ। ਸੋ ਜਦੋਂ ਜਿਹੜੀ ਸਰਕਾਰ ਹੈ ਉਹ ਹੜ੍ਹਾਂ ਦੇ ਕਾਰਨ ਕਾਫੀ ਵਿਵਾਦਾਂ 'ਚ ਘਿਰੀ ਹੋਈ ਹੈ, ਕਈ ਫੰਡਾਂ ਨੂੰ ਲੈ ਕੇ ਵਿਵਾਦਾਂ 'ਚ ਘਿਰੀ ਹੋਈ ਹੈ, ਸੋ ਉਹ ਉਦੋਂ ਇਹ ਸਕੀਮ ਦਾ ਐਲਾਨ ਕੀਤਾ ਗਿਆ ਔਰ ਸ਼ੁਰੂ ਕੀਤੀ ਗਈ ਹੈ। ਸੋ ਇਸ ਦਾ ਸਰਕਾਰ ਨੂੰ ਫਾਇਦਾ ਹੋਏਗਾ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਪਹਿਲਾਂ ਦੇਖ ਚੁੱਕੇ ਹਾਂ ਕਿ ਅਕਾਲੀ ਦਲ ਇੱਕ ਸਕੀਮ ਲੈ ਕੇ ਆਇਆ ਸੀ, ਆਟਾ ਦਾਲ ਸਕੀਮ। ਆਟਾ ਦਾਲ ਸਕੀਮ ਜਿਹੜੀ ਆ ਉਹ ਕਾਫੀ ਅਕਾਲੀ ਦਲ ਨੂੰ ਉਸ ਦਾ ਪੋਲੀਟੀਕਲੀ ਫਾਇਦਾ ਹੋਇਆ ਸੀਗਾ। ਸੋ ਇਸ ਸਕੀਮ ਦਾ ਵੀ ਜਿਹੜੀ ਸਰਕਾਰ ਹੈ ਉਸ ਨੂੰ ਫਾਇਦਾ ਜ਼ਰੂਰ ਹੋਏਗਾ।
ਸਰ, ਪੰਜਾਬ ਸਰਕਾਰ ਨੇ ਕੇਂਦਰ ਦੇ ਉਹਨਾਂ ਹੁਕਮਾਂ ਤੇ ਅਮਲ ਕਰਨ ਦਾ ਫੈਸਲਾ ਕਰ ਲਿਆ ਜਿਸ ਤਹਿਤ ਆਟਾ ਦਾਲ ਸਕੀਮ ਦੇ 11 ਲੱਖ ਕਾਰਡ ਕੱਟੇ ਜਾਣੇ ਸੀ।
ਇਹ ਬੜਾ ਇੰਟਰਸਟਿੰਗ ਹੈ ਗੁਰਜੀਤ। ਐਕਚੁਅਲੀ ਕੀ ਹੈ ਕਿ ਕੁਝ ਦਿਨ ਪਹਿਲਾਂ ਜਦੋਂ ਕੇਂਦਰ ਸਰਕਾਰ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜਾ 11 ਲੱਖ ਜਿਹੜਾ ਕਾਰਡ ਹੈ, ਆਟਾ ਰਾਸ਼ਨ ਵਾਲਾ ਕਾਰਡ, ਜਿਹੜਾ ਫ੍ਰੀ ਰਾਸ਼ਨ ਮਿਲਦਾ, ਉਹ ਜਿਹੜਾ ਕਾਰਡ ਹੈ ਉਹ ਜਾਲੀ ਹੈ ਜਾਂ ਉਹ ਕੱਟਿਆ ਜਾਣਾ ਤਾਂ ਉਦੋਂ ਇੱਕ ਬੜੀ ਰਿਜ਼ੈਂਟਮੈਂਟ ਵਾਲਾ ਜਿਹੜਾ ਹੈ ਪੰਜਾਬ ਸਰਕਾਰ ਨੇ ਇਸ਼ੂ ਬਣਾਇਆ ਔਰ ਮੁੱਖ ਮੰਤਰੀ ਨੇ ਵੀ, ਕਈ ਮੰਤਰੀਆਂ ਨੇ ਵੀ ਕਿਹਾ ਕਿ ਸਰਕਾਰ ਜਿਹੜੀ ਆ ਧੱਕਾ ਕਰ ਰਹੀ ਹੈ ਤੇ ਉਹ ਜਿਹੜੇ ਹੈ ਪੰਜਾਬ ਦੇ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ, ਗਰੀਬ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ। ਸੋ ਇਹ ਕਾਫੀ ਵਿਵਾਦ ਜਿਹੜਾ ਹੈ ਬਣਿਆ ਸੀਗਾ, ਪਰ ਹੁਣ ਅੱਜ ਮੁੱਖ ਮੰਤਰੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਮੰਨੀ ਹੈ ਕਿ ਪੰਜਾਬ ਸਰਕਾਰ ਉਹਨਾਂ ਦੇ ਉੱਤੇ ਸਟੱਡੀ ਕਰੇਗੀ। ਭਾਵੇਂ ਕਿ ਮੁੱਖ ਮੰਤਰੀ ਨੇ ਇਹ ਜ਼ਰੂਰ ਕਿਹਾ ਕਿ ਇਹਦੇ ਵਿੱਚ ਅਸੀਂ ਦੇਖਣਾ ਹੈ ਕਿ ਕਿਵੇਂ ਕਿਸ ਲੈਵਲ ਤੇ ਇਹ ਸਰਵੇ ਕਿਸ ਤਰ੍ਹਾਂ ਸਰਵੇ ਕੀਤਾ ਜਾਣਾ ਹੈ, ਕਿਉਂਕਿ ਦੇਖੋ, ਕੇਂਦਰ ਸਰਕਾਰ ਜਿਹੜੀ ਹੈ ਆਪਣੇ ਸਰਵੇ ਕਰਦੀ ਹੈ, ਪਰ ਸਟੇਟ ਦੇ ਵਿੱਚ ਗਰਾਊਂਡ ਸਿਚੁਏਸ਼ਨ ਕੀ ਹੈ, ਉਸ ਦਾ ਜਿਹੜਾ ਡਿਸੀਜਨ ਹੈ ਜਾਂ ਉਸ ਦਾ ਜਿਹੜਾ ਫੈਸਲਾ ਹੈ, ਉਹ ਸੂਬਾ ਸਰਕਾਰ ਦੇ ਸਰਵੇ ਨੇ ਕਰਨਾ। ਸੋ ਸੂਬਾ ਸਰਕਾਰ ਨੇ ਸਰਵੇ ਕਰਨਾ ਹੈ, ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਕੀ ਨਿਕਲਦਾ। ਪਰ ਇਹ ਜਿਹੜਾ ਸਰਵੇ ਹੈ, ਸੋ ਇੱਕ ਤਰ੍ਹਾਂ ਦੇ ਨਾਲ ਜਦੋਂ ਸਰਕਾਰ ਨੇ ਹੁਣ ਇਹ ਮੰਨ ਲਿਆ, ਪੰਜਾਬ ਸਰਕਾਰ ਨੇ, ਕਿ ਅਸੀਂ ਇਹਦਾ ਸਰਵੇ ਕਰਾਂਗੇ, ਤਾਂ ਮੀਡੀਆ ਦੇ ਵਿੱਚ ਵੀ ਔਰ ਸਿਆਸੀ ਹਲਕਿਆਂ ਦੇ ਵਿੱਚ ਇਸ ਨੂੰ ਇਸ ਤਰ੍ਹਾਂ ਦੇਖਿਆ ਜਾ ਰਿਹਾ ਕਿ ਜਿਵੇਂ ਮੁੱਖ ਮੰਤਰੀ ਨੇ ਜਿਹੜੇ ਹੈ ਜਾਂ ਪੰਜਾਬ ਸਰਕਾਰ ਨੇ ਕੇਂਦਰ ਅੱਗੇ ਜਿਹੜੇ ਹੱਥ ਖੜ੍ਹੇ ਕਰ ਦਿੱਤੇ ਹੋਣ ਕਿ ਤੁਸੀਂ ਜੋ ਕਹੋਗੇ ਜੀ ਅਸੀਂ ਉਹ ਕਰਾਂਗੇ, ਹੈ ਨਾ?
ਬਿਲਕੁਲ।
ਵੈਸੇ ਤਾਂ ਇੱਕ ਪੰਜਾਬੀ ਦੇ ਬੜੇ ਖੂਬਸੂਰਤ ਸ਼ਾਇਰ ਨੇ, ਪਾਕਿਸਤਾਨ ਲਹਿੰਦੇ ਪੰਜਾਬ ਦੇ ਵਿੱਚ ਵਸਦੇ ਨੇ ਉਹ, ਬਾਬਾ ਨਜ਼ਮੀ। ਉਹਨਾਂ ਦਾ ਇੱਕ ਸ਼ੇਅਰ ਹੈ ਕਿ ਜਿਸ ਧਰਤੀ ਤੇ ਰੱਜਵਾਂ ਟੁੱਕਰ ਖਾਂਦੇ ਨਹੀਂ ਮਜ਼ਦੂਰ, ਉਸ ਧਰਤੀ ਦੇ ਹਾਕਮ ਕੁੱਤੇ, ਉਸ ਦੇ ਹਾਕਮ ਸੂਰ। ਤੇ ਇਸ ਸ਼ੇਅਰ ਵਾਸਤੇ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਸੀਗਾ। ਸੋ ਅੱਜ ਜਦੋਂ ਇਹ ਗੱਲ ਹੋ ਰਹੀ ਹੈ ਕਿ ਜੀ ਕਾਰਡ ਕਿਹੜਾ ਸਹੀ ਹੈ, ਕਿਹੜਾ ਗਲਤ ਹੈ, ਉਹ ਇੱਕ ਮਤਲਬ ਦੇਖਣ ਵਾਲੀ ਗੱਲ ਹੈ, ਕਿਉਂਕਿ ਇਹ ਕੰਟੀਨਿਊਸ ਪ੍ਰੋਸੈਸ ਹੈਗਾ।
ਜੀ ਬਿਲਕੁਲ।
ਮੰਨ ਲਓ ਕਿਸੇ ਦਾ ਕਾਰਡ ਬਣਿਆ ਹੋਇਆ, ਕਿਸੇ ਫੈਮਿਲੀ ਦਾ ਕਾਰਡ ਬਣਿਆ ਹੋਇਆ, ਉਹ ਪਹਿਲਾਂ ਇਕੱਠੇ ਰਹਿੰਦੇ ਸੀਗੇ, ਉਹਦਾ ਮੰਨ ਲਓ ਜਿਹੜੇ ਬੱਚੇ ਆ ਉਹ ਨੌਕਰੀ ਕਰਦੇ, ਜੋਬ ਕਰਦੇ, ਫਿਰ ਉਹ ਅਲੱਗ ਹੋ ਗਏ, ਹੈ ਨਾ, ਤੇ ਪੇਰੈਂਟਸ ਇਕੱਲੇ ਰਹਿ ਗਏ, ਡਿਪੈਂਡੈਂਟ ਰਹਿ ਗਏ। ਜਾਂ ਫਿਰ ਕੋਈ ਇਸ ਤਰ੍ਹਾਂ ਦੀ ਆਫਤ ਆ ਗਈ, ਕੋਈ ਫੈਮਿਲੀ ਦੇ ਵਿੱਚੋਂ ਕਿਸੇ ਦੀ ਡੈਥ ਹੋ ਗਈ ਜਾਂ ਕੁਛ ਹੋ ਗਿਆ, ਹੈ ਨਾ, ਫੈਮਿਲੀ, ਕਿਉਂਕਿ ਇਹ ਹਮੇਸ਼ਾ ਕੰਡੀਸ਼ਨਸ ਬਦਲਦੀਆਂ ਰਹਿੰਦੀਆਂ। ਸੋ ਇਹ ਸਰਵੇ ਤਾਂ ਹੋਣਾ ਚਾਹੀਦਾ, ਪਰ ਕੋਈ ਗਰੀਬ ਜਿਹੜਾ ਹੈ ਭੁੱਖਾ ਨਹੀਂ ਮਰਨਾ ਚਾਹੀਦਾ। ਹਰੇਕ ਬੰਦੇ ਨੂੰ, ਹਰੇਕ ਜਿਹੜਾ ਇਸ ਦੇਸ਼ ਦੇ ਵਿੱਚ ਜਾਂ ਕਿਤੇ ਵੀ ਰਹਿੰਦਾ ਹੈ, ਉਸ ਨੂੰ ਜਿਹੜਾ ਹੈ ਜਿਹੜਾ ਖਾਣ ਦਾ ਅਧਿਕਾਰ, ਫੰਡਾਮੈਂਟਲ ਰਾਈਟ ਜਿਹੜਾ ਹੈ, ਜਿਹੜਾ ਕਿ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ ਦਿੱਤਾ ਗਿਆ ਸੀਗਾ। ਭਾਵੇਂ ਕਿ ਇਹ ਸਕੀਮ, ਇਹਦੀ ਇੰਟਰਸਟਿੰਗ ਗੱਲ ਇਹ ਵੀ ਹੈ ਕਿ ਅਕਾਲੀ ਦਲ ਨੇ ਆਟਾ ਦਾਲ ਸਕੀਮ ਜਿਹੜੀ ਸੀਗੀ ਉਹ ਕਾਫੀ ਦੇਰ ਪਹਿਲਾਂ ਚਲਾਤੀ ਸੀ, ਤੇ ਕੇਂਦਰ ਸਰਕਾਰ ਨੇ ਰਾਈਟ ਟੂ ਫੂਡ ਦਾ ਇੱਕ ਐਕਟ ਜਿਹੜਾ ਹੈ ਬਣਾਇਆ, ਜਿਹਦੇ ਤਹਿਤ ਹਰ ਬੰਦੇ ਨੂੰ ਜਿਹੜਾ ਹੈ ਉਹ ਉਹਨੂੰ ਫੂਡ ਮਿਲੇ, ਉਹਨੂੰ ਖਾਣਾ ਮਿਲੇ। ਇਹ ਉਹਦਾ ਫੰਡਾਮੈਂਟਲ ਰਾਈਟ ਹੈ, ਇਹ ਉਹਦਾ ਮੌਲਿਕ ਅਧਿਕਾਰ ਹੈ। ਪਰ ਜੇ ਕਿਸੇ ਨੂੰ ਇਸ ਤਰ੍ਹਾਂ ਹੁੰਦਾ ਹੈ ਕਿ ਪਿੰਡ ਦੇ ਵਿੱਚ ਕੋਈ ਮੰਨ ਲਓ ਪਿੰਡ ਦੇ ਵਿੱਚ ਜਾਂ ਕਿਸੇ ਸ਼ਹਿਰ ਦੇ ਕਿਸੇ ਵਾਰਡ ਦੇ ਵਿੱਚ ਜਿਹੜਾ MC ਹੈ ਜਾਂ ਸਰਪੰਚ ਹੈ, ਉਹ ਉਹਦੀ ਪੋਲੀਟੀਕਲ ਸੁਰ ਵਾਲੇ ਜਾਂ ਉਹਦੇ ਜਿਹੜੇ ਵੋਟਰ ਹੈ, ਹੈ ਨਾ, ਉਹ ਜਿਹੜਾ ਇਸ ਸਕੀਮ ਦਾ ਲਾਭ ਜ਼ਿਆਦਾ ਜਿਨ੍ਹਾਂ ਕੋਲ ਜ਼ਮੀਨਾਂ ਵੀ ਹੈ, ਨੌਕਰੀ ਵੀ ਕਰ ਰਹੇ, ਉਹ ਵੀ ਲੈ ਰਹੇ ਹੈ, ਹੈ ਨਾ, ਤੇ ਜਿਹੜੇ ਜਿਨ੍ਹਾਂ ਕੋਲ ਨਹੀਂ ਹੈ ਉਹ ਵਿਚਾਰ ਉਹਨਾਂ ਨੂੰ ਨਹੀਂ ਮਿਲ ਰਿਹਾ।
ਜੀ।
ਸੋ ਉਸ ਐਂਗਲ ਤੋਂ ਇਹ ਸਰਵੇ ਜਿਹੜਾ ਹੈ ਉਹ ਕਰਨਾ ਬਣਦਾ। ਦੂਸਰਾ ਇਹ ਕੰਟੀਨਿਊਸ ਪ੍ਰੋਸੈਸ, ਜਿਵੇਂ ਆਪਾਂ ਪਹਿਲਾਂ ਕਿਹਾ ਕਿ ਕੰਡੀਸ਼ਨਸ ਬਦਲਦੀਆਂ ਰਹਿੰਦੀਆਂ। ਸੋ ਤੀਜਾ ਜਿਹੜਾ ਹੈ ਕਿ ਜਦੋਂ ਇਹ ਕੇਂਦਰ ਸਰਕਾਰ ਨੇ ਕਿਹਾ ਸੀ, ਉਦੋਂ ਆਮ ਆਦਮੀ ਪਾਰਟੀ ਨੇ ਜਾਂ ਜਿਹੜੀ ਸਰਕਾਰ ਹੈ ਉਹਨਾਂ ਨੇ ਕਿਹਾ ਜੀ ਪੰਜਾਬ ਦੇ ਲੋਕਾਂ ਨਾਲ ਧੱਕਾ ਹੋ ਰਿਹਾ। ਸੋ ਹੁਣ ਉਹਨਾਂ ਨੇ ਇਹ ਮੰਨ ਲਿਆ। ਸੋ ਇਸ ਕਰਕੇ ਇਹਨੂੰ ਮੀਡੀਆ ਦੇ ਵਿੱਚ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਕਿ ਜਿਵੇਂ ਜਿਹੜਾ ਹੈ ਮੁੱਖ ਮੰਤਰੀ ਨੇ ਕੇਂਦਰ ਦੇ ਅੱਗੇ ਹੱਥ ਖੜ੍ਹੇ ਕਰ ਦਿੱਤੇ ਹੋਣ।
ਜੀ ਸਰ, ਇੱਕ ਖਬਰ ਇਹ ਵੀ ਆ ਰਹੀ ਹੈ ਕਿ ਜਿਹੜੇ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੇ, ਉਹ ਜੇਲ੍ਹ ਵਿੱਚ bikrammajithia ਨੂੰ ਮਿਲਣ ਜਾ ਰਹੇ ਸੀ ਤੇ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਤੇ ਇੱਕ ਇਹ ਤੇ ਇੱਕ ਸੁਖਪਾਲ ਖਹਿਰਾ, ਉਹ ਵੀ ਭੱਜੇ ਫਿਰਦੇ ਆ। ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਦੋ ਅਲੱਗ-ਅਲੱਗ ਖਬਰਾਂ ਵੈਸੇ।
ਜੀ ਜੀ।
ਪਹਿਲੀ ਗੱਲ ਤਾਂ ਇਹ ਹੈ ਕਿ bikrammajithia ਜਿਹੜੇ ਨੇ ਉਹ ਕਾਫੀ ਸਮੇਂ ਤੋਂ ਹੁਣ ਜੇਲ੍ਹ 'ਚ ਬੰਦ ਹੈ। ਉਹਨਾਂ ਦੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਦਰਜ ਹੈ ਤੇ ਉਹਨਾਂ ਨੂੰ ਜ਼ਮਾਨਤ ਜਿਹੜੀ ਹੈ ਉਹ ਨਹੀਂ ਮਿਲ ਰਹੀ। ਪਿਛਲੇ ਦੋ ਕੁ ਦਿਨ ਪਹਿਲਾਂ ਹੀ ਉਹਨਾਂ ਦੀ ਜਿਹੜੀ ਜੁਡੀਸ਼ੀਅਲ ਰਿਮਾਂਡ ਹੈ ਉਹ ਵਧਿਆ। ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਮਿਲਣ ਗਏ ਸੀਗੇ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਤੇ bikrammajithia ਜਦੋਂ ਤੋਂ ਜੇਲ੍ਹ 'ਚ ਬੰਦ ਨੇ, ਕਾਫੀ ਸਾਰੀ ਕੰਟਰੋਵਰਸੀ ਜਿਹੜੀ ਹੈ ਚੱਲ ਰਹੀ ਹੈ। ਉਹਨਾਂ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਅਜਿਹੇ ਅਪਰਾਧੀਆਂ ਦੇ ਨਾਲ ਰੱਖਿਆ ਗਿਆ, ਹਾਰਡ ਕੋਰ ਜਿਹੜੇ ਕ੍ਰਿਮੀਨਲ ਹੈ ਉਸ ਤਰ੍ਹਾਂ ਦੇ ਨਾਲ ਰੱਖਿਆ ਗਿਆ, ਜਦ ਕਿ ਉਹ ਸਾਬਕਾ ਮੰਤਰੀ ਰਹੇ ਹੈ। ਉਹਨਾਂ ਦਾ ਪ੍ਰੋਟੋਕਾਲ ਬਣਦਾ ਕਿ ਉਹਨਾਂ ਨੂੰ ਇੱਕ ਵੱਖਰੇ ਸੈੱਲ ਦੇ ਵਿੱਚ ਰੱਖਿਆ ਜਾਵੇ। ਸੋ ਅਦਾਲਤ ਦੇ ਵਿੱਚ ਵੀ ਇਹ ਕੇਸ ਚੱਲਿਆ ਤੇ ਉਸ ਦੀ ਜਿਹੜੀ ਹੈ ਕੋਰਟ ਨੇ ਗੱਲ ਨਹੀਂ ਮੰਨੀ। ਸੋ ਉਹਨਾਂ ਦੀ ਬੈਰਕ ਜਿਹੜੀ ਹੈ ਉਹ ਅਜੇ ਵੀ ਉੱਥੇ ਹੀ ਹੈ। ਤੇ ਦੂਜਾ ਉਹਨਾਂ ਨੂੰ ਜ਼ਮਾਨਤ ਦੀ ਅਰਜ਼ੀ ਉਹਨਾਂ ਦੀ ਵੀ ਰੱਦ ਹੋਈ ਹੈ, ਹੈ ਨਾ। ਸੋ ਨਾ ਜ਼ਮਾਨਤ ਮਿਲ ਰਹੀ ਹੈ ਉਹਨਾਂ ਨੂੰ, ਨਾ ਉਹ ਉਹਨਾਂ ਦੀ ਬੈਰਕ ਬਦਲੀ ਜਾ ਰਹੀ ਹੈ। ਤੇ ਅੱਜ ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਮਿਲਣ ਗਏ ਸੀਗੇ ਤੇ ਉਹਨਾਂ ਨੂੰ ਨਹੀਂ ਮਿਲਣ ਦਿੱਤਾ ਗਿਆ। ਨਹੀਂ, ਕਿਉਂ ਨਹੀਂ ਮਿਲਣ ਦਿੱਤਾ ਗਿਆ, ਇਹਦੇ ਕਰਕੇ ਅਜੇ ਇਹਦਾ ਕਾਰਨ ਜਿਹੜਾ ਅਜੇ ਅਫੀਸ਼ੀਅਲ ਤੌਰ ਤੇ ਜਿਹੜਾ ਹੈ ਨਹੀਂ ਦੱਸਿਆ ਗਿਆ। ਪਰ ਉੱਥੇ ਅਕਾਲੀ ਦਲ ਦੇ ਕੁਝ ਵਰਕਰਾਂ ਨੇ ਨਾਅਰੇਬਾਜ਼ੀ ਕੀਤੀ ਹੈ। ਤੇ ਦੂਜੀ ਜਿਹੜੀ ਤੁਸੀਂ ਸੁਖਪਾਲ ਖਹਿਰਾ ਵਾਲੀ ਗੱਲ ਜੋੜ ਰਹੇ, ਸੁਖਪਾਲ ਖਹਿਰਾ ਹੋਰਾਂ ਨੇ ਕੁਝ ਦਿਨ ਪਹਿਲਾਂ ਪੋਸਟ ਪਾਈ ਸੀ ਕਿ ਉਹਨਾਂ ਨੂੰ ਵੀ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਜਾ ਸਕਦਾ। ਸੋ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਕੁਝ ਲੋਕ ਬੈਠੇ ਨੇ ਜਿਹੜੇ ਕਿ ਉੱਥੋਂ ਇੰਸਟਰਕਸ਼ਨਸ ਦਿੰਦੇ ਨੇ, ਉੱਥੋਂ ਹੀ FIR ਜਿਹੜੀ ਹੈ ਉਹ ਦਰਜ ਹੁੰਦੀ ਹੈ।
ਸੁਖਪਾਲ ਖਹਿਰਾ ਕਾਫੀ ਵੋਕਲ ਨੇ।
ਜੀ।
ਇਹਨਾਂ ਦੋਹਾਂ ਦੇ ਵਿੱਚ ਜਿਹੜੀ bikrammajithia ਔਰ ਸੁਖਪਾਲ ਖਹਿਰਾ ਦੇ ਵਿੱਚ ਕੜੀ ਜੁੜਦੀ ਹੈ ਦੋਹਾਂ ਦੇ ਕੇਸਾਂ ਦੇ ਵਿੱਚ, ਉਹ ਇਹ ਹੈ ਕਿ bikrammajithia ਦੇ ਉੱਤੇ ਜਿਹੜੀ ਹੈ NDPS act ਦੇ ਜਿਹੜੇ ਕੇਸ ਦਰਜ ਹੋਏ ਸੀ, ਨਸ਼ਾ ਤਸਕਰੀ ਨਾਲ ਸੰਬੰਧਿਤ ਹੈ ਨਾ।
ਜੀ ਬਿਲਕੁਲ।
ਇਸੇ ਤਰ੍ਹਾਂ ਸੁਖਪਾਲ ਖਹਿਰਾ ਦੇ ਉੱਤੇ ਵੀ ਉਹਨਾਂ ਨਾਲ ਸੰਬੰਧ ਰੱਖਣ ਦੇ ਕੇਸ ਦਰਜ ਹੋਏ ਸੀਗੇ। ਹੁਣ ਇਹਨਾਂ ਦੋਹਾਂ ਕੇਸਾਂ ਦੇ ਵਿੱਚ ਕੁਝ ਨਹੀਂ ਬਣਿਆ। ਜਿਹੜਾ bikrammajithia ਹੈ, ਉਹਨਾਂ ਨੂੰ ਵੀ ਉਹਨਾਂ ਦੇ ਵੀ ਕੇਸ ਜਿਹੜੇ ਅਪਰੂਵ ਨਹੀਂ ਹੋਏ ਹੁਣ ਤੱਕ, ਤੇ ਇਸੇ ਤਰ੍ਹਾਂ ਸੁਖਪਾਲ ਖਹਿਰਾ ਵੀ ਜਿਹੜੇ ਨੇ ਸੁਪਰੀਮ ਕੋਰਟ ਤੋਂ ਰਾਹਤ ਉਹਨਾਂ ਨੂੰ ਮਿਲੀ ਹੋਈ ਹੈ। ਹੁਣ ਇਹਦੇ ਵਿੱਚ ਜਿਹੜੇ ਕੇਸ ਹੈ bikrammajithia ਦੇ ਉੱਤੇ ਬਣਾ ਦਿੱਤਾ ਗਿਆ ਕੇਸ ਜਿਹੜਾ ਹੈ ਆਮਦਨ ਤੋਂ ਵੱਧ ਜਾਇਦਾਦ ਦਾ, ਹੈ ਨਾ, ਤੇ ਸੁਖਪਾਲ ਖਹਿਰਾ ਦੇ ਉੱਤੇ ਬਣਾ ਦਿੱਤਾ, ਸੁਖਪਾਲ ਖਹਿਰਾ ਕਹਿ ਰਹੇ ਨੇ ਕਿ ਉਹਨਾਂ ਦੇ ਉੱਤੇ ਕੇਸ ਬਣਨ ਜਾ ਰਿਹਾ। ਸੋ ਦੋਵੇਂ ਬੰਦੇ ਸਰਕਾਰ ਦੇ ਖਿਲਾਫ ਕਾਫੀ ਵੋਕਲ ਨੇ, ਕਾਫੀ ਤਿੱਖੇ ਜਿਹੜੇ ਹੈ ਭਾਸ਼ਾ ਵੀ ਬੋਲਦੇ ਨੇ ਤੇ ਹਰੇਕ ਮੁੱਦੇ ਤੇ ਸਰਕਾਰ ਨੂੰ ਘੇਰਦੇ ਵੀ ਹੈ। ਸੋ ਇਹਦੇ ਵਿੱਚ ਜਿਹੜੀ ਮੈਨੂੰ ਗੱਲ ਲੱਗਦੀ ਹੈ ਕਿ ਸਭ ਤੋਂ ਜਿਹੜੀ ਮਾੜੀ ਗੱਲ ਹੈ ਜਾਂ ਸਭ ਤੋਂ ਜਿਹੜੀ ਬੁਰੀ ਗੱਲ ਕਹਿ ਸਕਦੇ ਹਾਂ ਜਾਂ ਕਹਿ ਸਕਦੇ ਹਾਂ ਕਿ ਇਸ ਮਾਮਲੇ ਦੀ ਸਭ ਤੋਂ ਇੰਟਰਸਟਿੰਗ ਗੱਲ ਇਹ ਹੈ, ਬਿਕਰਮ ਸਿੰਘ ਮਜੀਠੀਆ ਦੇ ਨਾਲ ਜੋ ਹੋ ਰਿਹਾ, ਸੁਖਪਾਲ ਸਿੰਘ ਖਹਿਰਾ ਦੇ ਨਾਲ ਜੋ ਹੋ ਰਿਹਾ, ਇਹਨਾਂ ਦੋਹਾਂ ਦੀਆਂ ਪਾਰਟੀਆਂ ਦੀ ਲੀਡਰਸ਼ਿਪ ਉਸ ਤਰ੍ਹਾਂ ਨਹੀਂ ਬੋਲ ਰਹੀ ਜਿਸ ਤਰ੍ਹਾਂ ਉਹਨਾਂ ਨੂੰ ਬੋਲਣਾ ਚਾਹੀਦਾ ਹੈ ਨਾ।
ਜੀ,
ਹੁਣ ਜੇ ਤੁਹਾਡਾ ਲੀਡਰ, ਤੁਹਾਨੂੰ ਲੱਗਦਾ ਕਿ ਤੁਹਾਡਾ ਲੀਡਰ ਜਿਹੜਾ ਹੈ ਉਹ ਬੇਦਾਗ ਹੈ ਜਾਂ ਉਸ ਦੇ ਉੱਤੇ ਕੇਸ ਨਹੀਂ ਬਣਦਾ, ਤੁਹਾਨੂੰ ਲੱਗਦਾ ਕਿ ਇਹਦੇ ਉੱਤੇ ਪੋਲੀਟੀਕਲ ਵੈਂਡੇਟਾ ਜਿਹੜਾ ਕੀਤਾ ਜਾ ਰਿਹਾ ਜਾਂ ਸਿਆਸੀ ਬਦਲਾਖੋਰੀ ਜਿਹੜੀ ਹੈ ਕੀਤੀ ਜਾ ਰਹੀ ਹੈ, ਤਾਂ ਤੁਹਾਡੀ ਜਿਹੜੀ ਪਾਰਟੀ ਹੈ ਉਹ ਇਹਨੂੰ ਇੱਕ ਇਸ਼ੂ ਬਣਾ ਕੇ ਲੋਕਾਂ ਸਾਹਮਣੇ ਕਿਉਂ ਨਹੀਂ ਆਉਂਦੀ?
ਬਿਲਕੁਲ।
ਹੁਣ ਪ੍ਰਤਾਪ ਸਿੰਘ ਬਾਜਵਾ ਹੋਏ, ਚਰਨਜੀਤ ਚੰਨੀ ਹੋਏ, ਰਾਜਾ ਵੜਿੰਗ ਹੋਏ, ਪਤਾ ਨਹੀਂ ਤਾਂ ਇਹ ਸਰਕਾਰ ਤੋਂ ਡਰੇ ਹੋਏ ਹੈ ਜਾਂ ਮੁੱਖ ਮੰਤਰੀ ਤੋਂ ਡਰੇ ਹੋਏ ਹੈ। ਵੀ ਜਦੋਂ ਤੁਹਾਡਾ ਲੀਡਰ ਕਹਿ ਰਿਹਾ, ਜਦੋਂ ਤੁਸੀਂ ਬਿਆਨ ਦੇ ਸਕਦੇ ਹੋ ਉਹਦੇ ਹੱਕ 'ਚ, ਕਹਿਤਾ ਜੀ ਵੀ ਬਿਆਨ ਵੀ ਜੀ ਇਹ ਗਲਤ ਕੀਤਾ ਜਾ ਰਿਹਾ, ਜੇ ਗਲਤ ਹੋ ਰਿਹਾ ਸੁਖਪਾਲ ਸਿੰਘ ਖਹਿਰੇ ਨਾਲ ਤਾਂ ਕਾਂਗਰਸ ਪਾਰਟੀ ਜਿਹੜੀ ਹੈ ਉਹ ਸੰਘਰਸ਼ ਕਿਉਂ ਨਹੀਂ ਕਰਦੀ?
ਬਿਲਕੁਲ।
ਮੈਨੂੰ ਯਾਦ ਹੈ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਰਾਜ ਸੀਗਾ ਤੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਦੋਵਾਂ ਤੇ ਆਮਦਨ ਤੋਂ ਵੱਧ ਜਿਹੜੀ ਹੈ ਜਾਇਦਾਦ ਬਣਾਉਣ ਦਾ ਕੇਸ ਚੱਲਿਆ ਸੀਗਾ, ਤਾਂ 2500 ਕਰੋੜ ਦਾ ਦੋਸ਼ ਲਾਇਆ ਸੀਗਾ। ਬਾਅਦ ਚ ਚਾਰਜ ਸ਼ੀਟ ਉਹ 60-61 ਹਜ਼ਾਰ ਕਰੋੜ, 60-61 ਕਰੋੜ ਰੁਪਏ ਦੀ ਪੇਸ਼ ਹੋਈ ਸੀਗੀ। ਉਦੋਂ ਗੁਰਚਰਨ ਸਿੰਘ ਟੌਹੜਾ ਜਿਹੜੇ ਸੀਗੇ, ਉਹਨਾਂ ਦੀ ਬਾਦਲ ਦੇ ਨਾਲ ਬਹੁਤੀ ਬਣਦੀ ਨਹੀਂ ਸੀਗੀ ਠੀਕ ਹੈ, ਉਹ ਕਾਫੀ ਸਮਾਂ ਵੱਖ ਰਹੇ ਸੀਗੇ ਜਦੋਂ ਪਿਛਲੀ ਸਰਕਾਰ ਸੀਗੀ ਉਹਨਾਂ ਦੀ, ਹੈ ਨਾ, ਮਤਲਬ 2002 ਤੱਕ ਜਿਹੜੀ ਸਰਕਾਰ ਰਹੀ ਸੀਗੀ।
ਜੀ।
ਪਰ ਜਦੋਂ ਉਹਨਾਂ ਦੀ ਅਰੈਸਟ ਪੈਂਦੀ ਹੈ ਰੋਪੜ ਜੇਲ੍ਹ ਦੇ ਵਿੱਚ, ਤਾਂ ਗੁਰਚਰਨ ਸਿੰਘ ਟੌਹੜਾ ਦੀ ਅਗਵਾਈ ਦੇ ਵਿੱਚ ਪਟਿਆਲਾ ਜੇਲ੍ਹ ਦੇ ਅੱਗੇ ਮੋਰਚਾ ਲੱਗ ਜਾਂਦਾ ਤੇ ਉਹ ਮੋਰਚਾ ਉਦੋਂ ਤੱਕ ਰਹਿੰਦਾ ਜਦੋਂ ਤੱਕ ਉਹਨਾਂ ਨੂੰ ਉਹ ਜ਼ਮਾਨਤ ਤੇ ਬਾਹਰ ਨਹੀਂ ਆ ਜਾਂਦੇ।
ਬਿਲਕੁਲ।
ਤੇ ਜੇ ਅਕਾਲੀ ਦਲ ਨੂੰ ਲੱਗਦਾ ਕਿ bikrammajithia ਨਿਰਦੋਸ਼ ਹੈ, ਉਹਨਾਂ ਦੇ ਉੱਤੇ ਬਦਲਾਖੋਰੀ ਦਾ ਕੇਸ ਚਲਾਇਆ ਜਾ ਰਿਹਾ, ਤਾਂ ਸੁਖਬੀਰ ਬਾਦਲ ਚੁੱਪ ਕਿਉਂ ਹੈ? ਸਵਾਲ ਇਹ ਹੈ।
ਬਿਲਕੁਲ।
ਸੁਖਬੀਰ ਬਾਦਲ ਦੀ ਅਗਵਾਈ 'ਚ ਅਕਾਲੀ ਦਲ ਜਿਹੜਾ ਹੈ ਉਹ ਰੋਸ ਮੁਜ਼ਾਹਰੇ ਜਾਂ ਪ੍ਰੋਟੈਸਟ ਕਿਉਂ ਨਹੀਂ ਕਰਦਾ?
ਬਿਲਕੁਲ।
ਜੇ ਸੁਖਪਾਲ ਖਹਿਰਾ ਨਿਰਦੋਸ਼ ਹੈ, ਉਹਦੀ ਪਾਰਟੀ ਜਿਸ ਤਰ੍ਹਾਂ ਬਿਆਨਬਾਜ਼ੀ ਕਰਕੇ ਤਾਂ ਮੰਨਦੀ ਹੈ, ਪਰ ਉਹ ਸੜਕਾਂ ਤੇ ਕਿਉਂ ਨਹੀਂ ਉਤਰਦੀ? ਉਹ ਪ੍ਰੋਟੈਸਟ ਕਿਉਂ ਨਹੀਂ ਕਰਦੀ? ਇਹ ਵੱਡਾ ਸਵਾਲ ਹੈ।
ਬਿਲਕੁਲ।
ਕੀ ਹੁਣ ਮੈਂ ਤਾਂ ਇਹੀ ਕਹਿ ਸਕਦਾ ਕਿ ਕੀ ਸੁਖਬੀਰ ਬਾਦਲ ਤੇ ਰਾਜਾ ਵੜਿੰਗ, ਪ੍ਰਤਾਪ ਬਾਜਵਾ, ਚੰਨੀ ਤੇ ਉਧਰ ਦਲਜੀਤ ਚੀਮਾ ਤੇ ਦੂਜੇ ਜਿਹੜੇ ਅਕਾਲੀ ਦਲ ਦੇ ਲੀਡਰ ਹੈ, ਕੀ ਡਰੇ ਹੋਏ ਆ ਸਰਕਾਰ ਤੋਂ? ਕੀ bhagwant mann ਸਰਕਾਰ ਤੋਂ ਡਰੇ ਹੋਏ ਆ?
ਬਿਲਕੁਲ।
ਇਸ ਕਰਕੇ ਇਹਨਾਂ ਨੇ bikrammajithia ਔਰ ਸੁਖਪਾਲ ਖਹਿਰਾ ਨੂੰ ਇਕੱਲੇ ਛੱਡ ਦਿੱਤਾ ਕਿ ਤੁਸੀਂ ਭਾਈ ਆਪਣੀ ਕਾਨੂੰਨੀ ਜੋ ਲੜਾਈ ਲੜਨੀ ਉਹ ਲੜੋ, ਹੈ ਨਾ, ਤੇ ਅਸੀਂ ਤਾਂ ਬਸ ਅਸੀਂ ਤਾਂ ਬਿਆਨਬਾਜ਼ੀ ਕਰ ਸਕਦੇ ਹਾਂ। ਸੋ ਇਹ ਜਿਹੜੇ ਦੋਹੇ ਜਿਹੜੇ ਮਾਮਲੇ ਆ ਕਾਫੀ ਗੰਭੀਰ ਹੈ। ਔਰ ਹਾਂ, ਇਹ ਠੀਕ ਹੈ ਵੀ ਕਿ ਜਦੋਂ ਕਾਨੂੰਨੀ ਜਿਹੜੀ ਲੜਾਈ ਆ ਉਹ ਲੜੀ ਜਾਂਦੀ ਹੈ, ਹੈ ਨਾ, ਵੀ ਹਰ ਗੱਲ ਨੂੰ ਆਪਾਂ ਇਹ ਵੀ ਨਾ ਕਹਿ ਸਕਦੇ ਕਿ ਵੀ ਜੀ ਬਦਲਾਖੋਰੀ, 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 ਹੈ ਨਾ, ਵੀ ਕਰਪਸ਼ਨ ਨਹੀਂ ਹੋਈ ਹੋਏਗੀ ਜਾਂ ਕੋਈ ਕੇਸ ਕਿਸੇ ਤੇ ਨਹੀਂ ਬਣਦਾ ਹੋਏਗਾ। ਮੈਂ ਇਹ ਗੱਲ ਨਹੀਂ ਕਹਿ ਰਿਹਾ, ਪਰ ਮੈਂ ਇਹ ਜ਼ਰੂਰ ਕਹਿ ਰਿਹਾ ਕਿ ਜਦੋਂ ਅਕਾਲੀ ਦਲ ਕਹਿ ਰਿਹਾ, ਕਾਂਗਰਸ ਕਹਿ ਰਹੀ ਹੈ ਕਿ ਇਹ ਨਿਰਦੋਸ਼ ਨੇ, ਇਹਨਾਂ ਤੇ ਬਦਲਾਖੋਰੀ ਹੋ ਰਹੀ ਹੈ, ਤਾਂ ਫਿਰ ਉਹ ਪ੍ਰੋਟੈਸਟ ਕਿਉਂ ਨਹੀਂ ਕਰਦੇ?
ਜੀ ਬਿਲਕੁਲ।
ਹੈ ਨਾ? ਸੋ ਇਹ ਮਾਮਲਾ ਹੈ।
ਸਰ, ਅੱਜ GST ਦੇ ਜਿਹੜੇ ਸੋਧੇ ਗਏ ਰੇਟ ਸੀ ਉਹਨਾਂ ਨੂੰ ਲਾਗੂ ਕੀਤਾ ਗਿਆ ਤੇ ਭਾਜਪਾ ਤੇ ਕਈ ਮਾਹਰ ਇਸ ਨੂੰ ਮੋਦੀ ਦਾ ਮਾਸਟਰ ਸਟ੍ਰੋਕ ਕਹਿ ਰਹੇ ਨੇ, ਤੇ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿਵੇਂ ਥੋੜ੍ਹੀ ਦੇਰ ਪਹਿਲਾਂ ਆਪਾਂ ਗੱਲ ਕਰ ਰਹੇ ਸੀ ਕਿ bhagwant mann ਨੇ ਮਾਸਟਰ ਸਟ੍ਰੋਕ ਮਾਰਿਆ, ਹੈ ਨਾ, ਸੋ ਉਸੇ ਤਰ੍ਹਾਂ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹਦੀ ਜਿਹੜੀ ਲੀਡਰਸ਼ਿਪ ਹੈ ਉਹ ਕਹਿ ਰਹੀ ਹੈ ਕਿ ਜੀ ਮੋਦੀ ਸਾਹਿਬ ਦਾ ਮਾਸਟਰ ਸਟ੍ਰੋਕ ਹੈ।
ਜੀ ਜੀ
ਸੋ ਇਹ GST ਜਿਹੜਾ ਹੈ, ਪਹਿਲਾਂ ਤਾਂ ਆਪਾਂ ਇਹ ਗੱਲ ਕਰ ਲੈਂਦੇ ਕਿ ਇਹਦੇ 'ਚ ਕੀ ਚੇਂਜਸ ਕੀ ਹੋਏ ਆ, ਕਿਉਂਕਿ ਜਿਹੜੇ ਸਰੋਤਿਆਂ ਨੂੰ ਨਹੀਂ ਪਤਾ ਹੋਏਗਾ ਉਹਨਾਂ ਦੀ ਜਾਣਕਾਰੀ ਵਾਸਤੇ ਦੱਸ ਦਿੰਦੇ ਕਿ ਜਿਹੜਾ GST 8 ਸਾਲ ਪਹਿਲਾਂ ਲਾਗੂ ਹੋਇਆ ਸੀਗਾ ਉਹਦੇ ਵਿੱਚ ਸਰਕਾਰ ਨੇ ਜਿਹੜੀਆਂ ਸਲੈਬਸ, ਟੈਕਸ ਸਲੈਬਸ ਜਿਹੜੀਆਂ ਉਹਨਾਂ ਦੇ ਵਿੱਚ ਸੋਧਾਂ ਕੀਤੀਆਂ।
ਜੀ ਜੀ।
ਇਹਦੇ ਵਿੱਚ ਜਿਵੇਂ ਜਿਹੜੀ ਖਾਣ ਪੀਣ ਵਾਲੀਆਂ ਵਸਤਾਂ, ਖਾਸ ਤੌਰ ਤੇ ਰੋਟੀ ਹੈ, ਬ੍ਰੈਡ ਹੈ, ਪੀਜ਼ਾ ਹੈ, ਹੈ ਨਾ? ਤੋ ਇਸ ਤਰ੍ਹਾਂ ਦੀਆਂ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ, ਉਹਦੇ ਜਿਹਦੇ ਤੇ 5% ਜਿਹੜਾ ਟੈਕਸ ਲੱਗਦਾ ਸੀ, ਉਹਨੂੰ ਜ਼ੀਰੋ ਕਰ ਦਿੱਤਾ ਗਿਆ। ਜਿਵੇਂ ਤੁਸੀਂ ਕਿਸੇ ਰੈਸਟੋਰੈਂਟ ਤੇ ਪਰੌਂਠਾ ਖਾਂਦੇ ਸੀ, ਤਾਂ ਜੇ ਉਹ ਪਰੌਂਠਾ 100 ਰੁਪਈਏ ਦਾ ਸੀ ਤਾਂ ਉਹਦੇ ਤੇ 9 ਰੁਪਈਏ ਟੈਕਸ ਲੱਗਦਾ ਸੀ। ਸੋ ਉਹ ਟੈਕਸ ਹੁਣ ਜ਼ੀਰੋ ਹੋ ਗਿਆ। ਹਾਂਜੀ। ਸੋ ਦੂਜਾ ਜਿਹੜਾ ਹੈਗਾ, ਜਿਹੜੀਆਂ ਰੋਜ਼ਾਨਾ ਵਰਤੋਂ ਵਾਲੀਆਂ ਚੀਜ਼ਾਂ ਹੈ, ਜਿਹਦੇ 'ਚ ਤੇਲ ਹੈ, ਸ਼ੈਂਪੂ ਹੈ, ਹੈ ਨਾ, ਟੁੱਥਪੇਸਟ ਹੈ, ਮੱਖਣ ਹੈ, ਘਿਓ ਹੈ, ਹੈ ਨਾ, ਅਤੇ ਪਾਣੀ, ਨਾਰੀਅਲ ਪਾਣੀ ਹੈ, ਪਾਣੀ ਦੇ ਜਿਹੜੇ ਵੱਡੇ ਪੀਣ ਵਾਲੇ ਪਾਣੀ ਦੀਆਂ ਜਿਹੜੀਆਂ 20 ਲੀਟਰ ਵਾਲੀ ਬੋਟਲ ਹੈ ਜਿੱਦਾਂ, ਹੈ ਨਾ, ਫਲਾਂ ਦਾ ਜੂਸ ਹੈ, ਹੈ ਨਾ, ਇਹਦੇ ਵਿੱਚ ਜਿਹੜਾ ਹੈ ਉਹ ਘਟ ਗਿਆ ਹੈ, ਹੈ ਨਾ।
ਜੀ ਜੀ
ਅਤੇ ਉਹ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਸਸਤੀਆਂ ਹੋ ਗਈਆਂ। ਅਤੇ ਇਸੇ ਤਰ੍ਹਾਂ ਹੈਲਥ ਦੇ ਨਾਲ ਸੰਬੰਧਿਤ ਕਈ ਦਵਾਈਆਂ ਦੇ ਉੱਤੇ GST ਘਟ ਗਿਆ। ਅਤੇ ਸਿਹਤ ਇੰਸ਼ੋਰੈਂਸ ਕਰਵਾਉਂਦੇ ਸੀਗੇ ਜਿਹੜੇ, ਹੈ ਨਾ, ਲਾਈਫ ਇੰਸ਼ੋਰੈਂਸ, ਉਹ ਵੀ ਸਸਤੀ ਹੋ ਗਈ ਹੈ। ਸੋ 18 ਤੋਂ ਉਹ 0% ਕਰ ਦਿੱਤੀ ਗਈ ਹੈ, ਹੈ ਨਾ। ਸੋ 1800 ਦੇ ਮਗਰ 18 ਰੁਪਏ ਦਾ ਫਰਕ ਪੈ ਗਿਆ। ਸੋ ਇਹ ਕਾਫੀ ਮਤਲਬ ਇਹਦੇ ਵਿੱਚ ਇਸੇ ਤਰ੍ਹਾਂ ਐਜੂਕੇਸ਼ਨ ਸੈਕਟਰ ਦੇ ਵਿੱਚ ਜਿਹੜੀ ਸਟੇਸ਼ਨਰੀ ਵਗੈਰਾ ਉਹ ਸਸਤੀ ਹੋ ਗਈ ਹੈ, ਖੇਤੀਬਾੜੀ ਦੇ ਵਿੱਚ ਟਰੈਕਟਰ ਵਗੈਰਾ ਸਸਤੇ ਹੋ ਗਏ, ਡੀਜ਼ਲ ਕਾਰਾਂ ਜਿਹੜੀਆਂ ਹੈ ਉਹ ਸਸਤੀਆਂ ਹੋ ਗਈਆਂ। ਸੋ ਇਹ ਹੁਣ ਦੋ ਹੀ ਚੀਜ਼ਾਂ ਇਹਦੇ ਵਿੱਚ, ਜਿਹੜੀ ਤਾਂ ਸਰਕਾਰ ਹੈ, ਭਾਰਤੀ ਜਨਤਾ ਪਾਰਟੀ ਸੱਤਾਧਾਰੀ ਹੈ ਜਾਂ ਉਹਨਾਂ ਦੇ ਪੱਖੀ ਵਿਦਵਾਨ ਹੈ, ਉਹ ਤਾਂ ਇਹ ਮੰਨਦੇ ਆ ਕਿ ਜੀ ਇਹ ਤਾਂ ਬਹੁਤ ਵੱਡਾ ਮਾਸਟਰ ਸਟ੍ਰੋਕ ਹੈ, ਇਹਦੇ ਨਾਲ ਮਹਿੰਗਾਈ ਜਿਹੜੀ ਵਧੀ ਹੋਈ ਸੀਗੀ ਉਹਦੇ 'ਤੇ ਬਹੁਤ ਜ਼ਿਆਦਾ ਅਸਰ ਪਏਗਾ ਔਰ ਲੋਕ ਜਿਹੜੇ ਆ ਖੁਸ਼ ਹੋਣਗੇ ਔਰ ਸਰਕਾਰ ਮੋਦੀ ਦੀ ਇਹਦੇ ਨਾਲ ਹੋਰ ਪਾਪੂਲੈਰਿਟੀ ਜਿਹੜੀ ਹੈ ਵਧੇਗੀ। ਸੋ ਇਹਦੇ 'ਚ ਕੋਈ ਸ਼ੱਕ ਵੀ ਨਹੀਂ ਹੈ ਕਿ ਇਹ ਜਿਹੜਾ ਫੈਸਲਾ ਲਿਆ ਗਿਆ, ਇਹਦੇ ਨਾਲ ਆਮ ਲੋਕਾਂ ਨੂੰ ਸਿੱਧਾ ਫਾਇਦਾ ਹੋਏਗਾ, ਹੈ ਨਾ। ਜਿਵੇਂ ਦੁੱਧ ਦਾ ਰੇਟ ਘੱਟ ਜਾਏਗਾ, ਹੈ ਨਾ।
ਬਿਲਕੁਲ।
ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਲੋਕਾਂ ਨੂੰ ਫਾਇਦਾ ਤਾਂ ਹੋਏਗਾ, ਪਰ ਜਿਹੜੀ ਆਪੋਜੀਸ਼ਨ ਹੈ ਜਾਂ ਵਿਰੋਧੀ ਧਿਰਾਂ ਹੈ ਜਾਂ ਕੁਝ ਲੋਕਾਂ ਦਾ ਇਹ ਮੰਨਣਾ ਹੈ ਕਿ ਉਹ ਤਾਂ 8 ਸਾਲ ਤੋਂ ਇਹ ਰੌਲਾ ਪਾ ਰਹੇ ਸੀਗੇ, ਗੱਬਰ ਸਿੰਘ ਟੈਕਸ ਕਹਿ ਰਹੇ ਸੀਗੇ ਰਾਹੁਲ ਗਾਂਧੀ, ਹੈ ਨਾ, ਰਾਹੁਲ ਗਾਂਧੀ ਔਰ ਉਹਨਾਂ ਦੇ ਸਾਥੀ ਜਿਹੜੇ ਸੀ ਉਹ GST ਨੂੰ ਗੱਬਰ ਸਿੰਘ ਟੈਕਸ ਕਹਿ ਰਹੇ ਸੀ। ਉਹ ਅੱਜ ਮੁੱਖ ਮੰਤਰੀ bhagwant mann ਉਹਨਾਂ ਨੂੰ ਵੀ ਇਹ ਸਵਾਲ ਪੁੱਛਿਆ, ਉਹ ਕਹਿੰਦੇ ਜੀ ਆਪੇ ਟੈਕਸ ਲਾ ਲੈਂਦੇ, ਆਪੇ ਘਟਾ ਕੇ ਮਾਸਟਰ ਸਟ੍ਰੋਕ ਕਹਿ ਦਿੰਦੇ, ਹੈ ਨਾ। ਸੋ 15 ਅਗਸਤ ਨੂੰ ਜਦੋਂ ਲਾਲ ਕਿਲੇ ਤੋਂ ਪ੍ਰਧਾਨ ਮੰਤਰੀ ਬੋਲ ਰਹੇ ਸੀਗੇ, ਉਹਨਾਂ ਨੇ ਇਹ ਸੈਕੰਡ ਜਨਰੇਸ਼ਨ ਜਿਹੜੀ ਹੈ ਉਹਦੇ ਟੈਕਸਾਂ ਦੀ ਗੱਲ ਕੀਤੀ ਸੀਗੀ ਔਰ ਇਹਨੂੰ ਦੀਵਾਲੀ ਦਾ ਤੋਹਫਾ ਦੱਸਿਆ ਸੀਗਾ। ਸੋ ਜਿਸ ਗੱਲ ਨੂੰ ਜਿਹੜਾ ਟੈਕਸ ਤੁਸੀਂ ਆਪ ਲਾਇਆ ਹੋਵੇ, ਜਿਹਦੇ ਪਿੱਛੇ ਆਪੋਜੀਸ਼ਨ ਸਾਰੀਆਂ ਸਟੇਟਾਂ ਰੌਲਾ, ਬਹੁਤ ਸਾਰੀਆਂ ਸਟੇਟਾਂ ਰੌਲਾ ਪਾ ਰਹੀਆਂ ਹੋਣ ਕਿ ਤੁਸੀਂ ਗਲਤ ਕਰ ਰਹੇ ਹੋ, ਲੋਕਾਂ ਤੇ ਭਾਰ ਪੈ ਰਿਹਾ, ਉਹਨੂੰ ਹੁਣ ਤੁਸੀਂ 8 ਸਾਲ ਬਾਅਦ ਘਟਾ ਕੇ ਕਹਿ ਰਹੇ ਹੋ ਅਸੀਂ ਮਾਸਟਰ ਸਟ੍ਰੋਕ ਮਾਰ ਰਹੇ, ਹੈ ਨਾ। ਸੋ ਇਹ ਹੁਣ ਸਰਕਾਰ ਵੱਲੋਂ ਘਟਾਇਆ ਗਿਆ। ਵੈਸੇ ਤਾਂ ਜੇ ਕਹਿੰਦੇ ਨਾ ਵੀ ਦੇਰ ਆਏ ਦਰੁਸਤ ਆਏ ਹਨ, ਤੇ ਚਲੋ ਸਰਕਾਰ ਨੇ ਕਦਮ ਚੁੱਕਿਆ, ਇਹਦੇ ਨਾਲ ਲੋਕਾਂ ਨੂੰ ਫਾਇਦਾ ਹੋਏਗਾ। ਸੋ ਪੋਲੀਟੀਕਲੀ ਇਹ ਕਿੰਨਾ ਕੁ ਫਾਇਦਾ ਹੋਏਗਾ, ਜਾਂ ਆਪੋਜੀਸ਼ਨ ਜੋ ਕਹਿ ਰਹੀ ਹੈ ਕਿ ਤੁਸੀਂ ਸਰਕਾਰ ਨੂੰ ਜਿਹੜੀ ਆ ਮਾਫੀ ਮੰਗਣੀ ਚਾਹੀਦੀ ਇਸ ਗੱਲ ਨੂੰ ਲੈ ਕੇ ਕਿ ਜਿਹੜਾ ਉਹਨਾਂ ਨੇ 8 ਸਾਲ ਤੋਂ ਭਾਰ ਪਾਇਆ ਹੋਇਆ ਸੀ ਲੋਕਾਂ ਤੇ, ਉਹਨੂੰ ਜਿਹੜਾ ਹੈ ਉਹਨਾਂ ਨੇ ਆਖਿਰਕਾਰ ਹੁਣ ਜਿਹੜਾ ਹੈ ਮੰਨ ਲਿਆ ਕਿ ਆਪੋਜੀਸ਼ਨ ਜੋ ਕਹਿ ਰਹੀ ਸੀ 8 ਸਾਲ ਪਹਿਲਾਂ ਉਹ ਸਹੀ ਹੈ।
ਸੋ ਸਰ, ਇੱਕ ਹੋਰ ਵੱਡੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ ਕਿ ਮੋਦੀ ਸਰਕਾਰ ਦੇ ਜਿਹੜੇ ਸੂਚਨਾ ਮੰਤਰਾਲੇ ਵੱਲੋਂ ਹਿੰਦੀ ਨਿਊਜ਼ ਚੈਨਲਾਂ ਨੂੰ ਉਰਦੂ ਦੇ ਸ਼ਬਦ ਵਰਤਣ ਤੋਂ ਜਿਹੜਾ ਨਾ ਵਰਤਣ, ਉਸ ਬਾਰੇ ਨੋਟਿਸ ਜਾਰੀ ਕੀਤਾ ਹੈ। ਇਹ ਸਾਰਾ ਮਾਮਲਾ ਕੀ ਹੈ?
ਇਹ ਬੜਾ ਇੰਟਰਸਟਿੰਗ ਖਬਰ ਹੈ ਕਿ ਮਹਾਰਾਸ਼ਟਰ ਦਾ ਇੱਕ ਬੰਦਾ ਹੈ SK Srivastava, ਉਸਨੇ ਭਾਰਤ ਦੇ ਸੂਚਨਾ ਮੰਤਰਾਲੇ ਨੂੰ ਇੱਕ ਲੈਟਰ ਲਿਖਿਆ, ਇੱਕ ਸ਼ਿਕਾਇਤ ਕੀਤੀ ਕਿ ਜਿਹੜੇ ਜੀ ਹਿੰਦੀ ਟੀਵੀ ਚੈਨਲ ਹੈ ਉਹ 30% ਉਰਦੂ ਸ਼ਬਦਾਂ ਦੀ ਵਰਤੋਂ ਕਰਦੇ ਆ। ਸੋ ਉਹ ਜਿਹੜੀ ਸ਼ਿਕਾਇਤ ਮਿਲੀ ਹੈ, ਉਸ ਸ਼ਿਕਾਇਤ ਦੇ ਉੱਤੇ ਭਾਰਤ ਦਾ ਜਿਹੜਾ ਸੂਚਨਾ ਮੰਤਰਾਲਾ, ਸੂਚਨਾ ਤੇ ਪ੍ਰਸਾਰਣ ਮੰਤਰਾਲਾ ਉਹਨੂੰ ਕਹਿੰਦੇ ਪੂਰਾ ਆਪਾਂ, ਇਨਫੋਰਮੇਸ਼ਨ ਐਂਡ ਬ੍ਰਾਡਕਾਸਟਿੰਗ ਮਿਨਿਸਟਰੀ, ਉਹਨਾਂ ਹਿੰਦੀ ਚੈਨਲਾਂ ਨੂੰ ਨੋਟਿਸ ਜਾਰੀ ਕਰ ਦਿੱਤਾ। ਦਾ ਵਾਇਰ ਇੱਕ ਨਿਊਜ਼ ਵੈਬ ਪੋਰਟਲ ਹੈ, ਉਸਨੇ ਖਬਰ ਪ੍ਰਕਾਸ਼ਿਤ ਕੀਤੀ ਹੈ ਕਿ ਉਹਦਾ ਲੈਟਰ ਦੀ ਕਾਪੀ ਵੀ ਜਿਹੜੀ ਹੈ ਉਹਨਾਂ ਨੇ ਛਾਪੀ ਹੈ ਕਿ ਚੈਨਲਾਂ ਨੂੰ ਕਿਹਾ ਗਿਆ ਕਿ ਤੁਸੀਂ ਉਰਦੂ ਦੇ ਸ਼ਬਦਾਂ ਦੀ ਵਰਤੋਂ ਜਿਹੜੀ ਆ ਉਹ ਨਾ ਕਰੋ, ਹੈ ਨਾ। ਸੋ ਵੈਸੇ ਤਾਂ ਜਿਹੜਾ ਲੈਟਰ ਹੈ ਉਹ 6 ਲਾਈਨਾਂ ਦਾ ਲੈਟਰ ਹੈ, 5 ਕਿ 6, 5 5.5 ਲਾਈਨਾਂ ਦਾ ਲੈਟਰ ਹੈ, ਉਹਦੇ 'ਚ 6 ਸ਼ਬਦ ਜਿਹੜੇ ਆ ਉਰਦੂ ਦੇ ਵਰਤੇ ਗਏ ਆ, ਹੈ ਨਾ। ਤੇ ਉਹਨਾਂ ਨੂੰ ਉਸ ਸ਼ਿਕਾਇਤਕਰਤਾ ਨੇ ਜਿਹੜਾ SK Srivastava ਹੈ, ਉਹਨਾਂ ਮੰਗ ਕੀਤੀ ਹੈ ਕਿ ਜਿਹੜੇ ਹਿੰਦੀ ਦੇ ਚੈਨਲ ਹੈ, ਉਹ ਚੈਨਲ ਤਾਂ ਹਿੰਦੀ ਦੇ ਹੈ ਪਰ ਉਹ ਉਰਦੂ ਭਾਸ਼ਾ ਵਰਤਦੇ ਆ, ਉਰਦੂ ਦੇ ਬਹੁਤ ਸਾਰੇ ਸ਼ਬਦ ਵਰਤਦੇ ਆ, ਉਹਦੇ ਉੱਤੇ ਪਾਬੰਦੀ ਲਾਈ ਜਾਵੇ ਤੇ ਉਹਨਾਂ ਨੂੰ ਕਿਹਾ ਜਾਵੇ ਕਿ ਉਹ ਇੱਕ ਕੋਈ ਭਾਸ਼ਾ ਮਾਹਰ ਦੀ ਨਿਯੁਕਤੀ ਕਰੇ ਜਿਹੜਾ ਹਿੰਦੀ ਦੇ ਜਿਹੜੇ ਉਰਦੂ ਦੇ ਸ਼ਬਦ ਹੈ ਉਹਨਾਂ ਤੇ ਸੈਂਸਰ ਕਰੇ। ਸੋ ਇਹ ਮਤਲਬ ਬੜਾ ਅਜੀਬ ਇੱਕ ਹੈਗਾ। ਤੁਸੀਂ ਇਹ ਦੇਖੋ ਕਿ ਜਦੋਂ ਟੀਵੀ ਚੈਨਲਾਂ ਦੇ ਜ਼ਿਆਦਾ ਮੈਨੂੰ ਜਿਹੜੀ ਇਹਦੇ ਵਿੱਚ ਇਤਰਾਜ਼ਯੋਗ ਗੱਲ ਇਹ ਲੱਗ ਰਹੀ ਹੈ ਕਿ ਚਲੋ ਸ਼ਿਕਾਇਤ ਤਾਂ ਕੋਈ ਵੀ ਕਰ ਸਕਦਾ, ਇਸ ਦੇਸ਼ ਦੇ ਵਿੱਚ ਬਹੁਤ ਡਿਫਰੈਂਟ ਡਿਫਰੈਂਟ ਕਿਸਮ ਦੇ ਲੋਕ ਹੈ ਤੇ ਭਾਸ਼ਾਵਾਂ ਨੂੰ ਧਰਮਾਂ ਦੇ ਨਾਲ ਜੋੜ ਦਿੱਤਾ ਗਿਆ ਹੈ ਨਾ। ਜਿਵੇਂ ਪੰਜਾਬ ਦੇ ਵਿੱਚ ਵੀ ਜਿਵੇਂ ਕਿਹਾ ਜਾਂਦਾ ਕਿ ਜੀ ਪੰਜਾਬੀ ਗੁਰਮੁਖੀ ਜਿਹੜੀ ਆ ਉਹ ਸਿੱਖਾਂ ਦੀ ਭਾਸ਼ਾ ਹੈ। ਉਹ ਪੰਜਾਬੀ ਗੁਰਮੁਖੀ ਇਕੱਲੇ ਸਿੱਖਾਂ ਦੀ ਥੋੜ੍ਹੇ ਭਾਸ਼ਾ, ਉਹ ਪੰਜਾਬੀਆਂ ਦੀ ਭਾਸ਼ਾ ਹੈ ਪੂਰੀ, ਹੈ ਨਾ। ਸੋ ਇਸੇ ਤਰ੍ਹਾਂ ਹਿੰਦੂ ਨੂੰ ਜਿਹੜਾ ਹਿੰਦੀ ਹੈ ਉਹਨੂੰ ਹਿੰਦੂਆਂ ਦੀ ਭਾਸ਼ਾ ਕਹਿ ਦਿੱਤਾ, ਉਹ ਇਕੱਲੇ ਹਿੰਦੂਆਂ ਦੀ ਭਾਸ਼ਾ ਥੋੜ੍ਹੀ ਹੈ।
ਹੈ ਨਾ? ਅਸੀਂ ਤੁਸੀਂ ਵੀ ਪੜ੍ਹੇ ਹਾਂ ਹਿੰਦੀ ਸਾਰੇ ਤੇ ਬੋਲਦੇ ਵੀ ਹਾਂ।
ਬਿਲਕੁਲ ਬਿਲਕੁਲ ਜੀ।
ਤੇ ਇਸੇ ਤਰ੍ਹਾਂ ਉਰਦੂ ਨੂੰ ਮੁਸਲਮਾਨਾਂ ਦੀ ਭਾਸ਼ਾ ਦੇ ਤੌਰ ਤੇ ਪੇਸ਼ ਕੀਤਾ ਗਿਆ। ਉਰਦੂ ਕੋਈ ਇਕੱਲੇ ਮੁਸਲਮਾਨਾਂ ਦੀ ਭਾਸ਼ਾ ਥੋੜ੍ਹੀ ਹੈ।
ਜੀ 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 ਜੀ।
ਸੋ ਇਸ ਤਰ੍ਹਾਂ ਦੀ ਮਾਨਸਿਕਤਾ ਵਾਲੇ ਜਿਹੜੇ ਫਿਰਕੂ ਔਰ ਜਿਹੜੀ ਜ਼ਹਿਨੀਅਤ ਲੋਕਾਂ ਦੀ, ਇਸ ਤਰ੍ਹਾਂ ਦਾ ਜ਼ਹਿਰ ਜਿਨ੍ਹਾਂ 'ਚ ਭਰਿਆ ਹੋਇਆ, ਉਹ ਇਸ ਤਰ੍ਹਾਂ ਦੇ ਮੁੱਦੇ ਚੱਕਦੇ ਰਹਿੰਦੇ ਆ।
ਜੀ ਜੀ।
ਸੋ ਕਿਸੇ ਨੂੰ ਸ਼ਿਕਾਇਤ ਕਰਨ ਤੋਂ ਤੁਸੀਂ ਰੋਕ ਨਹੀਂ ਸਕਦੇ, ਪਰ ਜਿਹੜੀ ਕੇਂਦਰ ਸਰਕਾਰ ਦਾ ਸੂਚਨਾ ਤੇ ਪ੍ਰਸਾਰਣ ਮੰਤਰਾਲਾ ਹੈ, ਉਹ ਕਿਸ ਤਰ੍ਹਾਂ ਐਕਟ ਕਰਦਾ ਹੈ, ਉਹ ਬੜਾ ਅਫਸੋਸਨਾਕ ਹੈ।
ਬਿਲਕੁਲ।
ਵੀ ਜਦੋਂ ਇਹ ਜਿਹੜੇ ਹਿੰਦੀ ਟੀਵੀ ਚੈਨਲ ਹੈ, ਇਹਨਾਂ ਦੇ ਉੱਤੇ ਕਿੰਨਾ ਜ਼ਹਿਰੀਲਾ ਪ੍ਰਚਾਰ ਹੁੰਦਾ, ਲੜ ਪੈਂਦੇ ਆ ਜਿਹੜੇ ਡਿਬੇਟ ਕਰਨ ਵਾਲੇ ਆ, ਹੈ ਨਾ, ਇੱਕ ਦੂਜੇ ਨੂੰ ਗਾਲਾਂ ਤੱਕ ਕੱਢਣ ਲੱਗ ਪੈਂਦੇ ਆ, ਹੈ ਨਾ।
ਜੀ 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 ਜੀ। ਬਿਲਕੁਲ।
ਉਦੋਂ ਜਿਹੜਾ ਸੂਚਨਾ ਪ੍ਰਸਾਰਣ ਮੰਤਰਾਲਾ ਇੰਨਾ ਐਕਟਿਵ ਨਹੀਂ ਹੁੰਦਾ। ਪਰ ਆ ਹੁਣ ਜਿਹੜਾ ਇਹ ਉਰਦੂ ਦੇ ਮਾਮਲੇ ਦੇ ਵਿੱਚ ਇਹ ਕਿਉਂਕਿ ਇੱਕ ਜ਼ਹਿਨੀਅਤ ਹੈ, ਇੱਕ ਭਰਿਆ ਭਰਿਆ ਹੋਇਆ, ਹੈ ਨਾ, ਫਿਰਕੂਪਣਾ, ਜ਼ਹਿਰੀਪਣਾ ਮਿਨੋਰਟੀ ਦੇ ਖਿਲਾਫ।
ਬਿਲਕੁਲ।
ਸੋ ਉਰਦੂ ਨੂੰ ਮੁਸਲਮਾਨਾਂ ਦੇ ਨਾਲ ਜੋੜ ਕੇ ਇਸ ਤਰ੍ਹਾਂ ਦਾ ਜਿਹੜੀ ਹੈ ਉਹ ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ।
ਜੀ।
ਸੋ ਮੈਨੂੰ ਤਾਂ ਲੱਗਦਾ ਕਿ ਜਿਹੜੇ ਚੈਨਲ ਹੈ ਉਹਨਾਂ ਨੂੰ ਇਹ ਬਿਲਕੁਲ ਰੱਦੀ ਸੁੱਟ ਦੇਣਾ ਚਾਹੀਦਾ, ਹੈ ਨਾ, ਇਸ ਤਰ੍ਹਾਂ ਦੇ ਬੇਹੂਦਾ ਨੋਟਿਸ ਦਾ, ਹੈ ਨਾ।
ਜੀ ਬਿਲਕੁਲ। ਬਹੁਤ ਖੂਬਸੂਰਤ ਭਾਸ਼ਾ ਹੈ ਬਲਕਿ ਉਰਦੂ।
ਨਹੀਂ, ਭਾਸ਼ਾ ਕੋਈ ਮਾੜੀ ਨਹੀਂ ਹੁੰਦੀ, ਭਾਸ਼ਾ ਕੋਈ ਮਾੜੀ ਨਹੀਂ ਹੁੰਦੀ।
ਜੀ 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 ਜੀ।
ਭਾਸ਼ਾ, ਹਰੇਕ ਭਾਸ਼ਾ ਦਾ ਆਪਣਾ ਟੇਸਟ ਹੈ, ਆਪਣਾ ਨਜ਼ਰੀਆ ਹੈ।
ਬਿਲਕੁਲ। ਹੂੰ ਹੂੰ।
ਹੁਣ ਜਿਵੇਂ ਪੰਜਾਬੀ ਸਾਡੀ ਮਾਂ ਬੋਲੀ ਹੈ ਨਾ, ਅਸੀਂ ਪੰਜਾਬੀ ਦੇ ਉੱਤੇ ਸਭ ਕੁਝ ਕੁਰਬਾਨ ਕਰ ਦਈਏ, ਹੈ ਨਾ, ਹੈ ਨਾ।
ਜੀ ਜੀ ਜੀ। ਬਿਲਕੁਲ। ਬਿਲਕੁਲ। ਜੀ।
ਹੁਣ ਜੇ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਸਾਨੂੰ ਹੋਰ ਭਾਸ਼ਾਵਾਂ ਨਹੀਂ ਆਉਂਦੀਆਂ, ਸਾਨੂੰ ਇੰਗਲਿਸ਼ ਨਹੀਂ ਆਉਂਦੀ ਜਾਂ ਸਾਨੂੰ ਹਿੰਦੀ ਨਹੀਂ ਆਉਂਦੀ,
ਹੂੰ। ਜੀ। ਹੂੰ। ਜੀ ਜੀ।
ਹੈ ਨਾ। ਹੁਣ ਹਰੇਕ ਜਿਹੜੀਆਂ ਮੈਂ ਇਸ ਤਰ੍ਹਾਂ ਦੇ ਅਦਾਰੇ 'ਚ ਕੰਮ ਕੀਤਾ ਜਿੱਥੇ 8-9 ਭਾਸ਼ਾਵਾਂ ਇਕੱਠੀਆਂ ਜਿਹੜੀਆਂ ਚੱਲਦੀਆਂ ਸੀਗੀਆਂ, ਹੈ ਨਾ, ਉਰਦੂ, ਤਮਿਲ, ਹੈ ਨਾ, ਤੇਲਗੂ, ਹੈ ਨਾ, ਹਿੰਦੀ ਅਤੇ ਪੰਜਾਬੀ, ਮਰਾਠੀ, ਹਰੇਕ ਭਾਸ਼ਾ ਦਾ ਮੈਂ ਦੇਖਿਆ ਕਿ ਆਪਣਾ ਰਿਦਮ ਹੈ, ਆਪਣਾ ਟੇਸਟ ਹੈ, ਆਪਣਾ ਸਵਾਦ ਹੈ, ਹੈ ਨਾ।
ਹੂੰ ਹੂੰ ਹੂੰ। ਜੀ ਜੀ ਜੀ। ਹੂੰ ਹੂੰ ਹੂੰ। ਜੀ ਬਿਲਕੁਲ। ਹੂੰ।
ਅਤੇ ਉਸੇ ਤਰ੍ਹਾਂ ਪੰਜਾਬੀ, ਉਰਦੂ ਅਤੇ ਹਿੰਦੀ ਦਾ ਵੀ ਹੈ।
ਬਿਲਕੁਲ ਬਿਲਕੁਲ ਜੀ।
ਸੋ ਇਸ ਤਰ੍ਹਾਂ ਦਾ ਜਿਹੜਾ ਜ਼ਹਿਰੀ ਪ੍ਰਚਾਰ ਹੈ ਉਹ ਬੰਦ ਹੋਣਾ ਚਾਹੀਦਾ ਅਤੇ ਸਰਕਾਰਾਂ ਨੂੰ ਜਾਂ ਸਰਕਾਰ ਨੂੰ ਇੱਦਾਂ ਦੇ ਜਿਹੜੇ ਨੋਟਿਸ ਜਾਰੀ ਕਰਨ ਤੋਂ ਪਹਿਲਾਂ 100 ਵਾਰ ਸੋਚਣਾ ਚਾਹੀਦਾ, ਕਿਉਂਕਿ ਇਹ ਭਾਵੇਂ ਕਿ ਕਿਸੇ ਅਧਿਕਾਰੀ ਨੇ, ਆਮ ਅਧਿਕਾਰੀ ਨੇ ਨੋਟਿਸ ਜਾਰੀ ਕਰ ਦਿੱਤਾ ਹੋਵੇ ਸ਼ਿਕਾਇਤ ਦੇ ਉੱਤੇ ਕਾਰਵਾਈ ਦਿਖਾਉਣ ਨੂੰ, ਪਰ ਇਹ ਠੱਪਾ ਮੋਦੀ ਸਰਕਾਰ 'ਤੇ ਲੱਗਦਾ ਕਿ ਮੋਦੀ ਸਰਕਾਰ ਦੇ ਮੰਤਰਾਲੇ ਨੇ ਇਹ ਨੋਟਿਸ ਜਾਰੀ ਕੀਤਾ ਔਰ ਇਹ ਜਿਹੜਾ ਹੈ ਘੱਟ ਗਿਣਤੀਆਂ ਦੀ ਭਾਸ਼ਾ ਨੂੰ ਜਾਂ ਜਿਹੜੀ ਉਰਦੂ ਹੈ, ਉਰਦੂ ਪ੍ਰਤੀ ਨਫ਼ਰਤ ਦਾ ਪ੍ਰਗਟਾਵਾ ਕਰਦਾ।
ਜੀ। ਹੂੰ। ਜੀ ਜੀ। ਬਿਲਕੁਲ। ਜੀ ਜੀ ਜੀ।
ਸੋ ਇਸ ਤਰ੍ਹਾਂ ਦੇ ਉਹਦੇ ਤੇ ਜਿਹੜੇ ਨੋਟਿਸ ਹੈ ਜਾਂ ਇਸ ਤਰ੍ਹਾਂ ਦੀ ਕਾਰਵਾਈਆਂ ਤੋਂ ਸਰਕਾਰ ਨੂੰ ਜਿਹੜਾ ਹੈ ਬਚਣਾ ਚਾਹੀਦਾ।
ਜੀ, ਸੋ ਧੰਨਵਾਦ ਲਾਲੀ ਜੀ। ਸੋ ਇਹ ਸੀ ਅੱਜ ਦੀ ਚਰਚਾ ਤੇ ਕੱਲ੍ਹ ਮੁੜ ਹਾਜ਼ਰ ਹੋਵਾਂਗੇ ਪੰਜਾਬ ਦੇ ਹੋਰ ਕਈ ਨਵੇਂ ਮੁੱਦਿਆਂ ਦੇ ਨਾਲ। ਧੰਨਵਾਦ।